465 ਘੰਟੇ ਚੱਲਿਆ ਜੀ ਆਹ 56 ਵੀ 4 ਵੀਲ ਡਰਾਈਵ ਦੇ ਵਿੱਚ ਆ।
4x4 tractor ਨੂੰ ਛੋਟੇ ਦੀ ਲੋੜ ਆ, ਰੇਟ 'ਚ ਛੋਟਾ ਵੀ ਮਿਲ ਜੂ, ਵੱਡਾ ਚਾਹੀਦਾ 50 55 ਉਹ ਵੀ ਹੈਗਾ, 53 10 ਵੀ ਹੈਗਾ ਤੇ 4 ਵੀਲ ਆ ਜਾਣਗੇ ਇੱਕ ਦੋ ਦਿਨਾਂ ਨੂੰ, ਉਹ ਵੀ ਹੈਗਾ ਜੀ, ਉਹ ਵੀ ਖੜਾ ਜਮਾ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕਾਲੇ ਢਿੱਡ ਵਾਲਾ ਚਾਹੀਦਾ ਉਹ ਵੀ ਖੜਾ, ਤੇ ਹਰੇ ਢਿੱਡ ਵਾਲਾ ਚਾਹੀਦਾ ਉਹ ਵੀ ਖੜਾ। ਦੋਨਾਂ ਚੋਂ ਜਿਵੇਂ ਕਹਦੀ 35-35 ਹਜ਼ਾਰ ਰੁਪਇਆ ਦੋਨੇ ਜੰਡੀਆਂ ਦਾ Discount ਹੋ ਜੂ, 45,000 ਰੁਪਇਆ ਇਹਦੇ ਚੋਂ ਮਾਨਤਾਨ ਹੋ ਜੂ।
ਹਾਂ, ਜਮਾ ਜਮਾ ਵੀਰੇ, ਵੀਰੇ ਜਮਾ ਖੁਸ਼ ਕਰਕੇ ਤੋਰਾਂਗੇ ਵੀਰੇ ਯਾਰ।
ਠੀਕ ਹੈ, ਖੁਸ਼ ਕਰਕੇ ਭੇਜਣਾ ਇੱਧਰ ਬਾਈ ਕਹਿੰਦਾ।
ਇਹ ਮਨ ਜਿਹਦੀ ਨਾਲ ਹੀ ਨੇ
ਨਹੀਂ ਚੀਜ਼ ਤੁਹਾਨੂੰ ਕੈਮਰੇ ਦੇ ਵਿੱਚ ਦਿਸ ਗਈ ਯਾਰ, ਨਾਲ ਮਿਲੂਗੀ ਮਿਲੂਗੀ।
ਨਵਾਂ ਜਮਾ USA ਦਾ ਮਨ ਪੰਪ ਆਈ ਇਹਦਾ।
ਤੇ ਠੀਕ ਹੈ, USA ਦਾ ਪੰਪ ਤੇ ਕੰਡੀਸ਼ਨ ਦਾ ਵੀ ਚੰਗੀ ਦੱਸਦਾ ਇਹ ਪੂਰਾ।
ਕੰਡੀਸ਼ਨ ਵੀਰੇ ਜਮਾ ਨਵਾਂ ਵੀਰੇ ਟਰੈਕਟਰ, ਕੋਈ ਚੱਕਰ ਨਹੀਂ।
ਠੀਕ ਹੈ, ਹੋ ਜੂ।
ਸਕਰੀਨਸ਼ਾਟ ਲਿਆ ਤੇਰਾ ਬਾਈ, ਮਾਨ ਤਾਨ ਹੋਰ ਕਰ ਦਾਂਗੇ
ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਹੰਡਿਆਏ ਦੇ ਵਿੱਚ। ਸੋ ਔਲਖ ਟਰੈਕਟਰ ਵਾਲੇ ਵੀਰਾਂ ਕੋਲ ਪਹੁੰਚੇ ਆ। ਜਿਵੇਂ ਕਹਦੀਏ ਪਹਿਲਾਂ ਤੁਹਾਨੂੰ ਖਜ਼ਾਨਾ ਦਿਖਾ ਦਿੰਦੇ ਵੀਰ ਵਰਗੇ ਖਜ਼ਾਨਾ ਹੀ ਇਕੱਠਾ ਕਰੀ ਬੈਠਾ ਇੱਧਰ। ਜੌਂਡੀਅਰ, ਸੋਨਾਲੀਕਾ, ਹੌਲੈਂਡ, ਸਵਰਾਜ, ਮੈਂ ਕਹਿੰਦਾ ਯਾਰ ਕੋਈ ਕੰਪਨੀ ਹੋਣੀ ਨਹੀਂ ਜਿਹੜੀ ਇਹਨਾਂ ਦੇ ਇੱਥੇ ਖੜੀ ਨਾ ਹੋਵੇ ਗਰਾਜ 'ਚ। ਤੇ ਬਾਕੀ ਵੀਰ ਆਪਣੇ ਨਾਲ ਆ ਪ੍ਰੀਤ, ਤੇ ਜਾਣਕਾਰੀ ਇਹ ਦਊ ਸਾਰੀ ਆਪਣਾ।
ਸਾਰੇ।
ਹੋਰ ਪ੍ਰੀਤ ਵਾਲਾ ਹਾਲ ਚਾਲ ਦੱਸ ਕਿਵੇਂ ਆ, ਕਾਇਮ ਆ?
ਹਾਂਜੀ, ਵਧੀਆ ਵਧੀਆ ਬਾਈ, ਵਧੀਆ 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 ਬਾਈ।
ਤੇ ਖਜ਼ਾਨਾ ਜਿਵੇਂ ਕਹਦੀਏ ਕੰਪਨੀ ਕੋਈ ਛੱਡੀ ਨਹੀਂ ਫਿਰ, ਐ ਲਾਈਨ 'ਚ ਹੀ ਲਾਈ ਖੜੇ ਹੋ।
ਕੋਈ ਨਹੀਂ ਵੀਰੇ ਯਾਰ, ਸਾਰੇ ਲਾਉਣੇ ਪੈਂਦੇ ਨੇ, ਤੁਹਾਨੂੰ ਪਤਾ ਹੀ ਆ, ਸਾਰੇ ਤਰ੍ਹਾਂ ਦੇ ਨੇ ਵੀਰੇ, ਵੱਡੇ ਤੋਂ ਲੈ ਕੇ ਛੋਟਾ।
ਲਗਭਗ ਵੈਰਾਈਟੀ ਕੁੱਲ ਆ। ਠੀਕ ਹੈ। ਤੇ ਪਹਿਲਾਂ ਇਹ ਡਾਕਟਰ ਜਾਣੇ ਜਾਂਦੇ ਸੀ ਵੱਧ ਜੌਂਡੀਅਰ ਦੇ, ਜੌਂਡੀਅਰ ਵੱਧ ਵੇਚਦੇ ਸੀ ਪਹਿਲਾਂ।
ਜੌਂਡੀਅਰ, ਹਾਂਜੀ ਜੌਂਡੀਅਰ।
ਤੇ ਹੁਣ ਜਿਵੇਂ ਕਹਦੀ ਅਨਲਿਮਟਿਡ ਸਟਾਕ ਕਰਤਾ ਤੁਹਾਡੇ ਭਰਾਵਾਂ ਦੇ ਪਿਆਰ ਕਰਕੇ। ਤੇ ਹੁਣ ਵੀਡੀਓ ਕਰਨ ਲੱਗਿਆ ਪ੍ਰੀਤ ਸਟਾਰਟ, ਪਹਿਲਾਂ ਤਾਂ ਮੈਨੂੰ ਇਹਦੇ ਬਾਰੇ ਦੇ ਜਾਣਕਾਰੀ।
ਇਹ ਹੈਗਾ ਵੀਰੇ 50 55 E, 3 ਸਪੀਡ ਚ ਟਰੈਕਟਰ ਆਉਂਦਾ, 16 ਦੇ ਟਾਇਰ ਆਉਂਦੇ ਨੇ, ਚੌਕੜਾ ਟਾਇਰਾਂ ਦਾ ਨਵਾਂ ਗਾ, 95 ਪੈਸੇ ਟਾਇਰ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
5000 ਘੰਟਾ ਓਰੀਜਨਲ ਚੱਲਿਆ ਵੀਰੇ, 5000 ਘੰਟਾ ਓਰੀਜਨਲ ਚੱਲਿਆ ਤੇ ਰੇਟ ਹੈਗਾ ਇਹਦਾ 5,15,000।
5000 ਘੰਟਾ। ਠੀਕ ਹੈ। 5,15,000 ਰੁਪਿਆ ਰੇਟ ਆ। ਤੇ ਮਾਡਲ ਕਿੰਨਾ ਦੱਸਿਆ?
ਮਾਡਲ ਇਹ 2012 ਵੀਰੇ,
2012 ਮਾਡਲ ਦੇ ਵਿੱਚ ਆ। ਜਿਵੇਂ ਕਹਦੀਏ 11 ਦੇ ਵਿੱਚ 5310 ਬੰਦ ਹੋ ਗਿਆ ਸੀ, ਉਦੋਂ ਥੋੜਾ ਜਿਹਾ ਟਾਈਮ ਇਹ ਆਇਆ।
ਇਹ ਆਏ ਨੇ।
ਤੇ ਜਿਵੇਂ ਕਹਦੀਏ 5310 ਵਾਲੀ ਆ, ਸਾਰਾ ਕੁਝ 3 ਸਪੀਡ ਦੇ ਵਿੱਚ ਆ, 50 55 HP HP ਸਾਰਾ ਕੁਝ ਸੇਮ ਆ।
ਹਾਂਜੀ, 3 ਸਪੀਡ 'ਚ ਸਾਰਾ ਸੇਮ ਵੀਰੇ,
ਤੇ ਉਸ ਤੋਂ ਬਾਅਦ ਦੇ ਵਿੱਚ ਹਰੇ ਢਿੱਡ ਚ ਆਏ ਆ।
ਹਰੇ ਢਿੱਡ ਚ ਆਇਆ ਜੀ।
ਠੀਕ ਹੈ, 5310 ਤੇ ਇੱਕ ਗੱਲ ਹੀ ਹੈ।
ਹਾਂਜੀ ਹਾਂਜੀ।
ਤੇ ਟਾਇਰ ਚਾਰੇ ਨਵੇਂ। ਨੰਬਰ ਕਿੱਥੋਂ ਦਾ ਪ੍ਰੀਤ ਇਹਦਾ?
ਇਹਦਾ ਵੀਰੇ PB 12,
ਠੀਕ ਹੈ, PB 12, ਮਤਲਬ ਪੰਜਾਬ ਨੰਬਰ ਹੀ ਹੁੰਦਾ ਟਰੈਕਟਰ ਆਪਣੇ ਕੋਲ।
ਪੰਜਾਬ ਨੰਬਰ ਸਾਰੇ ਵੀਰੇ, ਪੰਜਾਬ ਨੰਬਰ।
ਤੇ ਲੋਨ ਵਗੈਰਾ ਦੀ ਸੁਵਿਧਾ ਹੁੰਦੀ ਹੈ।
ਹਾਂਜੀ, ਕਰਾ ਦਾਂਗੇ ਜੀ।
ਠੀਕ ਹੈ। ਤੇ ਪੁਰਾਣਾ?
ਪੁਰਾਣਾ ਵੀਰੇ ਪੰਜਾਬ ਨੰਬਰ ਕੱਟ ਲਾਂਗੇ,
ਠੀਕ ਹੈ, ਪੰਜਾਬ ਨੰਬਰ ਵਿੱਚ ਜਿਵੇਂ ਕਹਦੀਏ ਪੰਜਾਬ ਨੰਬਰ ਹੀ ਵੇਚਦੇ ਆ ਤੇ ਪੰਜਾਬ ਹੀ ਕੱਟਿਆ ਜਾਊ।
ਪੰਜਾਬ ਨੰਬਰ ਹੀ ਕੱਟਾਂਗੇ ਵੀਰੇ।
ਤੇ ਟਾਇਰ ਇਹਦੇ ਵੀ ਨਵੇਂ ਆ ਜਮਾਂ ਕਾਲੇ ਢਿੱਡ ਵਾਲੇ ਦੇ।
ਇਹ ਵੀਰੇ ਕਾਲੇ ਡਾਲਾ 2011 ਮਾਡਲ ਆ।
ਤੇ ਮੰਡੀਆਂ ਤੇ ਜਿਵੇਂ ਕਹਦੀਏ ਕਿਸਾਨ ਪਹਿਲਾਂ ਭਾਲਦਾ ਇਹਨੂੰ ਆ ਕੇ ਵੀ ਸਾਨੂੰ 5310 ਮਿਲ ਜੇ ਤਾਂ ਬਾਹਲਾ ਵਧੀਆ ਹੋ ਜੇ, ਹਨਾ।
ਇਹ ਵੀਰੇ ਯਾਰ ਤੁਹਾਨੂੰ ਇਹ ਹੈਗਾ ਇੱਕ ਰੋਟਰੀ ਪੰਪ ਚ ਆ ਜੀ।
ਠੀਕ ਹੈ,
ਇਹਦੇ ਮਨ ਇੱਕ ਐਂ ਦੱਸਿਆ ਗਿਆ, ਇਹ USA ਦਾ ਮਨ ਪੰਪ ਆ ਜੀ ਇਹਦਾ।
ਤੇ ਠੀਕ ਹੈ, USA ਦਾ ਪੰਪ ਤੇ ਕੰਡੀਸ਼ਨ ਦਾ ਵੀ ਚੰਗੀ ਦੱਸਦਾ ਇਹ ਪੂਰਾ।
ਕੰਡੀਸ਼ਨ ਵੀਰੇ ਜਮਾ ਨਵਾਂ ਵੀਰੇ ਟਰੈਕਟਰ, ਗਾਰੰਟੀ ਆ ਟਰੈਕਟਰ ਦੀ।
ਠੀਕ ਹੈ। ਤੇ ਆਹ ਪੰਪ, ਠੀਕ ਹੈ, ਪੰਪ USA ਦਾ ਹੈ।
ਪੰਪ ਨੂੰ ਚਾਬੀ ਵੀ ਨਹੀਂ ਲੱਗੀ ਯਾਰ ਵੀਰੇ, ਨਾਲ ਦਾ ਹਜੇ ਸਾਰਾ।
ਠੀਕ ਹੈ, ਪੰਪ ਨਾਲ ਦਾ ਤੇ ਪੰਪ ਜਿਵੇਂ ਕਹੀਏ ਬਾਹਰਲਾ ਹੈ।
ਹਾਂਜੀ
ਇਹ ਤਾਂ ਦੇਖਣ 'ਚ ਹੀ ਲੱਗੀ ਜਾਂਦਾ ਯਾਰ ਉੱਪਰ ਆ ਜਾ।
ਵੀਰੇ, ਜਮਾ ਨਵਾਂ ਵੀਰੇ ਟਰੈਕਟਰ, ਗਾਰੰਟੀ ਆ ਟਰੈਕਟਰ। ਜੇ ਕੋਈ ਆ ਗਿਆ ਬੰਦਾ ਵੀਰ ਦੇਖਣਾ, ਸੁੱਕਾ ਨਹੀਂ ਮੁੜਦਾ।
ਠੀਕ ਹੈ। ਤੇ ਪਿਛਲੇ ਟਾਇਰ MRF ਦੇ ਵਿੱਚ ਨੇ, ਕੰਡੀਸ਼ਨ ਤੁਹਾਡੇ ਟਾਇਰਾਂ ਦੀ ਵੀ ਸਾਹਮਣੇ ਆ। ਤੇ ਫਰੰਟ ਟਾਇਰ ਤਾਂ ਜਿਵੇਂ ਕਹਦੀਏ ਜਮਾ ਨਵੀਂ ਲੱਗੀ ਹੋਏ ਨੇ।
ਇਹਦੇ ਵੀਰੇ ਨਾਲ ਦੇ ਟਾਇਰ ਸੀ ਪਹਿਲਾਂ, ਇਹ ਆਪਾਂ ਹੁਣ ਚੱਲ ਥੋੜੇ ਪਵਾ ਤੇ 75 80 ਪੈਸੇ ਟਾਇਰ।
ਠੀਕ ਹੈ, ਠੀਕ ਹੈ।
ਪਹਿਲਾਂ ਨਾਲ ਦੇ ਜਮਾ ਗੋਲ ਟਾਇਰ ਲਾਇਆ, ਚੱਲਿਆ ਵੀ ਕੁਛ ਨਹੀਂ, 11 ਮਾਡਲ ਆ।
11 ਮਾਡਲ ਹੈ, ਪੰਜਾਬ ਨੰਬਰ ਹੈ ਜੀ, 11 ਮਾਡਲ ਦੇ ਵਿੱਚ ਆ। ਤੇ ਡਿਮਾਂਡ ਕਿੰਨੀ ਆ ਪ੍ਰੀਤ?
ਇਹਦੀ ਵੀਰੇ 5,40,000, ਮਾਨਤਾਨ ਕਰ ਦਾਂਗੇ ਵੀਰੇ, ਮਾਨਤਾਨ ਹੋ ਜਾਊਗਾ।
5 ਲੱਖ ਤੇ 40,000, ਮਾਨਤਾਨ ਹੋ ਜਾਊਗਾ, ਮਾਨਤਾਨ ਹੋ ਜਾਊਗਾ। ਤੇ ਅੱਗੇ ਜਹਾਜ਼ ਆ ਗਿਆ ਫਿਰ।
ਇਹ ਜਹਾਜ਼ ਆ ਸੋਨਾਲੀਕਾ ਟਾਈਗਰ ਵੀਰੇ, 65 HP ਚ।
ਠੀਕ ਹੈ, 65 HP ਦੇ ਵਿੱਚ ਆ ਗਿਆ ਜੀ ਟਾਈਗਰ, 22 ਮਾਡਲ ਦੇ ਵਿੱਚ ਆ।
ਇਹ 2022 ਮਾਡਲ ਆ।
ਇਹਦਾ ਯਾਰ ਜਿਵੇਂ ਪ੍ਰੀਤ ਨਵਾਂ ਜਿਹਾ ਪਿਆ ਮੈਨੂੰ ਲੱਗਦਾ ਯਾਰ ਚੱਲਿਆ ਵੀ ਥੋੜੀ ਹੁਣ।
ਇਹਦਾ ਵੀਰੇ ਚੱਲੇ ਕੁਛ ਨਹੀਂ ਆ, 650 ਘੰਟੇ ਚੱਲਿਆ ਹੋਇਆ ਸਾਰਾ, 650 ਘੰਟੇ, ਟਾਇਰ ਜਮਾ ਨਵੇਂ ਪਏ ਆ, 98 ਪੈਸੇ ਟਾਇਰ।
ਠੀਕ ਹੈ, 650 ਘੰਟਾ। ਲੈ ਵੀ ਮਿੱਤਰੋ, 65 HP ਦਾ ਸੋਨਾਲੀਕਾ, 650 ਘੰਟੇ ਚੱਲਿਆ, 4x4। ਤੇ ਇੱਥੇ ਤਾਂ ਜਿਵੇਂ ਕਹਿੰਦੇ ਇੰਨਾ ਕੁ ਨਹੀਂ ਤਾਂ ਝਾਕਣ ਦੀ ਲੋੜ ਹੀ ਨਹੀਂ, ਇਹ ਤਾਂ ਨਾਲ ਦੀ ਆ।
ਹਾਂਜੀ, ਲੋੜ ਨਹੀਂ ਵੀਰੇ ਯਾਰ, ਗਾਰੰਟੀ ਆ।
ਤੇ ਇੱਧਰਲੇ ਪਾਸਿਓਂ ਵੀ ਚਮਕੀ ਜਾਂਦਾ, ਜਿਵੇਂ ਕਹਿੰਦੇ ਸੀਲਾਂ ਸੂਲਾਂ ਜੀ ਉਵੇਂ ਹੀ ਪੰਗਾ ਹੈ ਪ੍ਰੀਤ।
ਹਾਂਜੀ ਹਾਂਜੀ, ਰੋਟਰੀ ਪੰਪ ਚ ਆ ਵੀ।
ਤੇ ਜਿਵੇਂ ਕੋਈ ਬਾਈ ਵੀਰ ਕਹਿੰਦਾ ਵੀ ਹੁਣ ਮੱਕੀ ਜੀ ਵੇਲੇ 4x4 ਚਾਹੀਦਾ ਤਾਂ ਇਹ ਚੁੱਪ ਕਰਕੇ ਲਿਜਾ ਸਕਦਾ, ਇਹਦਾ ਨਵਾਂ ਭਾਲੀ ਜਾਂਦਾ ਹਨਾ।
ਜਮਾ ਜਮਾ ਵੀਰੇ, ਜਮਾ ਨਵਾਂ ਵੀਰੇ।
22 ਮਾਡਲ ਦੇ ਵਿੱਚ ਆ, 9.5 ਲੱਖ ਰੁਪਈਆ ਡਿਮਾਂਡ ਆ, ਟਰੈਕਟਰ ਪੰਜਾਬ ਨੰਬਰ ਦੇ ਵਿੱਚ ਹੀ ਹੋਊ।
ਹਾਂਜੀ, ਹੈਗੀ ਆ, ਹੈਗੀ ਆ ਵੀਰੇ, ਪੁਰਾਣਾ ਵਿੱਚ ਕੱਟ ਲਾਂਗੇ।
ਲੋਨ ਦੀ ਸੁਵਿਧਾ ਹੈਗੀ ਆ, ਪੁਰਾਣਾ ਵੀ ਵਿੱਚ ਕੱਟ ਲੈਣਗੇ ਵੀਰ ਜੇ ਪੰਜਾਬ ਨੰਬਰ ਆ।
ਹਾਂਜੀ ਹਾਂਜੀ।
ਤੇ ਹੁਣ ਜੇ ਕੋਈ ਕਹਿੰਦਾ ਵੀ ਮੈਨੂੰ 56 ਵੀ ਚਾਹੀਦਾ ਸੋਨਾਲੀਕਾ, ਜਿਵੇਂ ਕਹਿੰਦੇ ਹਾਲੈਂਡ ਲਵਰ ਹੁੰਦੇ ਆ ਵਿੱਚ।
ਇਹ ਤਾਂ ਵੀਰੇ ਕੋਕਾ ਪੀਸ ਆ, ਹੋਲੈਂਡ। ਹਾਂਜੀ ਹਾਂਜੀ। ਇਹ ਸਪੈਸ਼ਲ CRD tractor ਲਿਆਂਦਾ ਜੀ, ਵਿੱਚ ਬਹੁਤ ਮੰਗ ਸੀ, ਫੋਨ ਬਹੁਤ ਆਉਂਦੇ ਸੀਗੇ।
ਠੀਕ ਹੈ, ਠੀਕ ਹੈ, ਵੀ CRD ਚਾਹੀਦਾ।
CRD 2022 model ਆ।
ਠੀਕ ਹੈ,
ਇਹ ਵੀਰੇ ਚੱਲਿਆ ਹੋਇਆ ਸਾਰਾ 465 ਘੰਟੇ,
465 ਘੰਟੇ ਚੱਲਿਆ ਜੀ ਆਹ 56 ਵੀ, 4 ਵੀਲ ਡਰਾਈਵ ਦੇ ਵਿੱਚ ਆ ਤੇ ਮਾਡਲ ਇਹ ਵੀ ਬਾਈ ਆ ਹੈ, ਉਹ ਵੀ ਬਾਈ ਤੇ ਇਹ ਵੀ ਬਾਈ।
4x4 tractor. ਇਹ ਵੀ ਬਾਈ ਆ 11 ਲੱਖ, ਇਹ ਵੀ ਬਾਈ 11,45,000 ਰੇਟ ਆ ਵੀਰੇ, ਮਾਨਤਾਨ ਹੋ ਜੂ।
ਠੀਕ ਹੈ, 11 ਲੱਖ ਤੇ 45,000 ਰੁਪਇਆ ਰੇਟ ਆ ਤੇ ਮਾਨਤਾਨ ਹੋ ਜਾਊਗਾ।
ਮਗਰਾੜ ਮਗਰੂਟ ਲੱਗੇ ਹੋਏ ਨੇ, ਵੇਟ ਲੱਗੇ ਹੋਏ ਨੇ ਵੀਰੇ।
ਠੀਕ ਹੈ, ਵੇਟ ਲੱਗੇ ਵੇ ਨੇ ਨਾਲ ਹੀ, ਜਿਵੇਂ ਕਹੀਏ ਜਿਵੇਂ ਯਾਰ ਤੁਹਾਨੂੰ ਦਿਸੀ ਜਾਂਦਾ ਟਰੈਕਟਰ ਐਵੇਂ ਦਾ ਐਵੇਂ ਹੀ ਮਿਲੂ।
ਜਮਾ ਵੀਰੇ ਐ ਜਿਹਦੀ ਹਾਰ ਪਾ ਕੇ ਲੈ ਜਾਏ, ਨਹੀਂ ਪਤਾ ਲੱਗਣਾ ਵੀ ਨਵਾਂ ਕਢਾ ਕੇ ਲਿਆਂਦਾ ਕਿ ਚੱਲਦਾ ਲਿਆਂਦਾ
ਠੀਕ ਹੈ, ਵੀ ਬਾਕੀ ਡੀਲਰਾਂ ਨੂੰ ਉਹ ਕੰਮ ਨਹੀਂ ਹੈਗਾ ਵੀ ਵੇਟ ਨਾਲ ਆ ਗਏ ਤੇ ਵੇਟ ਲਾ ਲਏ ਹਨਾ।
ਵੀਰੇ। ਨਾ ਨਾ ਵੀਰੇ, ਨਾਲ ਹੀ ਨੇ
ਇੰਨੀ ਚੀਜ਼ ਤੁਹਾਨੂੰ ਕੈਮਰੇ ਦੇ ਵਿੱਚ ਦਿਸ ਗਈ ਯਾਰ, ਨਾਲ ਮਿਲੂਗੀ ਮਿਲੂਗੀ।
ਨਵਾਂ ਜਮਾ ਜਮਾ ਵੀਰੇ।
ਠੀਕ ਹੈ, ਤੇ ਇਹਦੀ ਡਿਮਾਂਡ ਵੀ ਕਹਿੰਦੇ ਬਾਹਲੀ ਆ ਯਾਰ, ਮੈਨੂੰ ਬਹੁਤ ਪੁੱਛਦੇ ਹੁੰਦੇ ਆ, ਕਹਿੰਦੇ 5500।
ਇਹ ਵੀਰੇ ਇਹ ਹੁਣ ਕਹਿੰਦੇ ਦੁਬਾਰੇ ਲਾਂਚ ਹੋ ਰਿਹਾ ਵੀਰੇ ਆਪਣੇ ਇੱਧਰ ਪੰਜਾਬ 'ਚ ਦੁਬਾਰੇ, ਇਹੀ ਸੋਚ ਆ ਰਹੇ ਨੇ ਹੁਣ।
ਠੀਕ ਹੈ, ਠੀਕ ਹੈ, ਮੈਨੂੰ ਵੀਰ ਬਹੁਤ ਕਹਿੰਦੇ ਆ ਪ੍ਰੀਤ ਵੀ 5500 ਚਾਹੀਦਾ।
ਇਹ ਪਹਿਲਾਂ ਬਿਜਲੀ ਬੰਦ ਹੋ ਗਏ ਸੀਗੇ।
ਹੁਣ ਮੈਂ ਕੀ ਦੱਸਾਂ ਵੀ ਜਿਹਦੇ ਕੋਲ ਹੈਗਾ ਵੇਚਦੇ ਹੀ ਨਹੀਂ, ਜਿਹੜੀ ਗੱਲ ਹੈ।
ਵੇਚਦਾ ਨਹੀਂ ਵੀਰੇ, ਬਹੁਤ ਘੱਟ ਮਿਲਦਾ ਵੀਰੇ। ਇਹ ਹੈਗਾ 2010 ਮਾਡਲ, ਟਾਇਰ ਨਵੇਂ ਨੇ ਵੀਰੇ,
ਠੀਕ ਹੈ, MRF ਦੇ ਟਾਇਰ ਲੱਗੇ ਨੇ ਜੀ, 2010 ਮਾਡਲ ਆ ਤੇ ਫਰੰਟ ਟਾਇਰ ਤਾਂ ਜਮੀ ਨਵੇਂ ਲੱਗੇ ਵੇ ਆ।
ਜਮੀ ਨਵੇਂ JK ਦੇ ਵੀਰੇ,
ਠੀਕ ਹੈ, JK ਦੇ ਫਰੰਟ ਟਾਇਰ ਨੇ, 2010 ਮਾਡਲ ਆ, ਨੰਬਰ ਜਿਵੇਂ ਕਿ ਪੰਜਾਬ ਹੀ ਹੈ।
ਪੰਜਾਬ ਨੰਬਰ ਵੀਰੇ।
4,30,000 ਰੁਪਇਆ ਡਿਮਾਂਡ ਆ।
ਹਾਂਜੀ
ਤੇ ਇਹ ਟਰੈਕਟਰ ਦੀ ਹੁਣ ਮਾੜਾ ਜਿਹਾ ਐਂ ਦੱਸ ਪ੍ਰੀਤ, ਜਦੋਂ ਬੰਦਾ ਚੱਲ ਕੇ ਆ ਗਿਆ, ਬੰਦੇ ਨੇ ਕਹਤਾ ਵੀ ਮੇਰੇ ਫਿੱਟ ਆ, ਕਿਉਂ ਕਿਸਾਨ ਵੀਰ ਜਦੋਂ ਆਉਂਦਾ ਪਹਿਲਾਂ ਟਾਇਰ ਦੇਖਦਾ, ਉਹਨਾਂ 'ਚ ਵੀ ਕੋਈ ਤਥਾ ਨਹੀਂ।
ਹਾਂਜੀ ਹਾਂਜੀ ਹਾਂਜੀ, ਸਾਰੀ ਫੈਸਿਲਿਟੀ ਪੂਰੀ ਕਰੀ ਹੋਈ ਹੈ ਵੀਰੇ, ਕੋਈ ਐਨ ਕੋਈ।
ਤੇ ਕਿੰਨੇ ਕੁ ਦਾ ਬਣ ਜੂ ਇਹ?
ਇਹ ਵੀਰੇ 4,15,000 ਦਾ ਦੇ ਦਾਂਗੇ ਵੀਰੇ,
ਠੀਕ ਹੈ, 4 ਲੱਖ ਕਿੰਨੀ ਡਿਮਾਂਡ ਹੈ?
30,000
30,000, 4 ਲੱਖ 15 ਦਾ, ਜਿਵੇਂ ਕਿ 15,000 ਰੁਪਏ Discount ਇਹਦੇ ਚੋਂ ਲੈ ਲਾਂਗੇ ਬਾਈਆਂ ਤੋਂ।
Discount ਦੇ ਦਾਂਗੇ। ਹਾਂਜੀ ਹਾਂਜੀ।
ਤੇ ਅੱਗੇ ਆ ਗਿਆ ਜੀ 11 ਮਾਡਲ ਸਵਰਾਜ 855, ਮਾਲਵੇ ਏਰੀਏ ਦੀ ਸ਼ਾਨ।
ਇਹ ਵੀਰੇ ਫਸਟ ਓਨਰ ਟਰੈਕਟਰ ਆ, ਟਰੈਕਟਰ ਸਾਰਾ ਕੁਝ ਨਾਲ ਦਾ, ਕਿਤੋਂ ਐ ਰੰਗ ਕਲਮ ਲੱਗੀ ਦੀ ਫੁੱਲ ਗਾਰੰਟੀ ਆ।
ਠੀਕ ਹੈ, ਠੀਕ ਹੈ, ਜਿਵੇਂ ਕਹਿ ਦਈਏ ਕਲਮ ਵਾਲੀ ਵੀ ਗਾਰੰਟੀ ਹੈ।
ਜਮਾ ਇੰਜਨ ਗੇਅਰ ਦੀ ਜਮਾ ਵੀਰੇ ਓਕੇ ਆ, ਕੁਝ ਨਹੀਂ ਖੁੱਲਿਆ ਹੋਇਆ, ਕੱਲਾ ਕਲੱਚ ਤੋਂ ਬਿਨਾ।
ਤੇ ਇੰਜਨ ਗੇਅਰ ਦਾ ਕਿਵੇਂ ਆ? ਠੀਕ ਹੈ, ਉਹ ਠੀਕ ਹੈ, ਜਿਵੇਂ ਕਹਿ ਦਈਏ ਇੰਜਨ ਉਂਜਨ ਵਾਲੇ ਪਾਸੇ ਤਾਂ ਚਾਬੀ ਲੱਗੀ ਹੋਈ ਨਹੀਂ, ਬਾਕੀ ਆ ਦੱਸੀ ਜਾਂਦਾ।
ਹਾਂਜੀ, ਟਾਇਰ ਇਹਦੇ ਹੈਗੇ ਵੀਰੇ 85 ਪੈਸੇ ਚੌਕੜਾ।
ਠੀਕ ਹੈ, ਚੌਕੜੇ 85 ਪੈਸੇ ਟਾਇਰ ਪਏ ਆ, ਪੰਜਾਬ ਨੰਬਰ ਦੇ ਵਿੱਚ ਆ, 3 ਲੱਖ ਤੇ 80,000 ਰੁਪਿਆ ਡਿਮਾਂਡ ਆ।
ਬਹੁਤ ਸੋਹਣਾ ਟਰੈਕਟਰ ਆ ਵੀਰੇ।
ਤੇ ਇੱਕ ਇਹਦੇ ਚ ਮੈਨੂੰ ਲੱਗਦਾ ਨਹੀਂ ਦੂਜਾ ਇਹ, ਮੈਂ ਕਿਹਾ ਕਿਤੇ ਕਿਰਲੋਸਕਰ ਕਿਤੇ ਜਹਾਜ਼ ਖੜਾ ਹੀ ਖੜੇ ਉਹ ਨਹੀਂ ਲੱਭਦੇ।
ਨਹੀਂ ਨਹੀਂ, ਉਹ 10 ਕੁ ਚ 9 ਕੁ ਚ ਬੰਦ ਹੋ ਗਈ ਜੀ, ਵਿੱਚ ਕੋਈ ਕੋਈ ਪੀਸ ਆਇਆ।
ਠੀਕ ਹੈ, ਠੀਕ ਹੈ। ਇਹ 11 ਮਾਡਲ ਦੇ ਵਿੱਚ ਆ, 3,80,000 ਰੁਪਏ ਡਿਮਾਂਡ ਆ ਜੀ।
80,000।
ਤੇ ਜੇ ਕੋਈ ਵੀਰ ਕਹਿੰਦਾ ਮੈਨੂੰ ਪਾਵਰ ਸਟੀਅਰਿੰਗ ਵਾਲਾ ਜਮਾ ਨਵਾਂ ਚਾਹੀਦਾ ਸਵਰਾਜ, ਉਹ ਵੀ ਖੜਾ।
ਇਹ 2022 ਮਾਡਲ, 1000 ਘੰਟਾ ਚੱਲਿਆ।
ਠੀਕ ਹੈ, 1000 ਘੰਟੇ ਹੀ ਚੱਲਿਆ। ਲੈ ਵੀ ਮਿੱਤਰੋ, ਆਹ ਸਵਰਾਜ 855 ਸਿਰਫ 1000 ਘੰਟਾ ਚੱਲਿਆ।
ਹਾਂਜੀ
ਤੇ ਇਹਦੀ ਤੁਹਾਨੂੰ ਮੀਟਰ ਵੀ ਆਪਾਂ ਦਿਖਾ ਦਿੰਦੇ ਆ। ਲੈ 1000 ਘੰਟੇ ਹੀ ਚੱਲਿਆ ਜਮਾ।
ਵੀਰੇ, ਗਾਰੰਟੀ ਹੈ, ਜੇ ਕੋਈ ਕਹਦੇ ਮੀਟਰ ਬੈਕ ਕਰਿਆ ਕਿਤੋਂ ਮਰਜੀ ਏਜੰਸੀ ਰਿਕਾਰਡ ਚੋਂ ਚੈੱਕ ਕਰਾ ਲੈਣਾ।
ਠੀਕ ਹੈ, ਏਜੰਸੀ ਚੋਂ ਚਾਹੇ ਚੈੱਕ ਕਰਾ ਲਿਓ, ਜਿਵੇਂ ਕਹਦੀ ਇਹ ਗਾਰੰਟੀ ਵਾਲਾ ਕੰਮ ਆ।
ਗਾਰੰਟੀ ਗਾਰੰਟੀ ਵੀਰੇ।
ਤੇ ਇਹ ਵੀ ਜਿਵੇਂ ਕਹੀਏ ਤਸੱਲੀ ਹੋਈ ਆ, ਟਾਇਰ ਟੂਰ ਤਾਂ ਨਾਲ ਦੀ ਹੋਣਗੇ ਇਹਦੇ।
ਉਹਦਾ ਤਸੱਲੀ ਦਾ ਤੁਹਾਨੂੰ ਪਤਾ ਹੀ ਆ ਵੀਰੇ, ਜਿਹੜਾ ਸਵਰਾਜ ਲੈਣਾ ਉਹ ਕਿੱਥੇ ਛੱਡਦਾ, ਸਵਰਾਜ ਤਾਂ ਸਵਰਾਜ ਹੀ ਆ, ਮਾਲ ਹੀ ਬਣਦਾ ਫਿਰ।
ਸਵਰਾਜ ਤਾਂ ਸਵਰਾਜ ਹੀ ਆ, 22 ਮਾਡਲ ਆ ਤੇ ਸਵਰਾਜ ਸਵਰਾਜ ਹੀ ਆ।
ਹਾਂਜੀ,
ਡਿਮਾਂਡ ਕਿੰਨੀ ਆ ਹੁਣ ਇਹਦੀ?
ਇਹਦੀ ਵੀਰੇ 7.5 ਲੱਖ ਆ, ਮਾਨ ਤਾਨ ਕਰ ਦਾਂਗੇ।
ਠੀਕ ਹੈ, 7.5 ਲੱਖ ਰੁਪਿਆ ਡਿਮਾਂਡ ਆ ਤੇ ਮਾਨਤਾਨ ਹੋ ਜਾਊਗਾ।
ਹਾਂਜੀ,
ਤੇ ਅੱਗੇ ਜਿਵੇਂ ਕਹਿ ਦਈਏ ਜਹਾਜ਼ ਇਹ ਵੀ ਆ 50 36 ਡੀ।
ਜਹਾਜ਼ ਇਹ ਵੀ ਆ, ਤੇਲ ਇਹ ਵੀ ਖਾਂਦਾ ਨਹੀਂ, ਸੁੰਘਦਾ ਹੀ ਆ ਤਾਂ।
ਠੀਕ ਹੈ, ਤੇਲ ਖਾਂਦਾ ਨਹੀਂ, ਸੁੰਘਦੀ ਆ। 3 ਸਪੀਡ ਆ ਗਿਆ ਨਾ, 2 ਸਪੀਡ ਹੀ ਆ।
ਇਹਨਾਂ ਨਾਲ 2 ਸਪੀਡ ਚ ਆ, ਸਿੰਗਲ ਕਲੱਚ ਆ ਵੀਰੇ।
ਠੀਕ ਹੈ, ਸਿੰਗਲ ਕਲੱਚ ਆ, 2 ਸਪੀਡ ਚ ਆ।
ਇਹ 50 37 ਡੀ ਚ।
ਠੀਕ ਹੈ,
ਤੇ ਇਹਦੇ ਮੰਨ ਜਿੰਨੇ ਦੱਸੀਏ ਫੀਚਰ, ਇੰਜਨ ਸਾਰਿਆਂ ਸੇਮ ਹੀ ਨੇ, ਬਸ ਇੱਕ ਆਇਆ ਵੀ ਚਲੋ ਸਾਰੇ ਤਰ੍ਹਾਂ ਦੇ ਉਹਨਾਂ ਨੂੰ ਕੰਪਨੀ ਵੱਲੋਂ ਬਣਾਉਣੇ ਪੈਂਦੇ ਨੇ ਟਰੈਕਟਰ ਸਾਰੇ।
ਬਣਾਉਣੇ ਪੈਂਦੇ ਆ।
ਜਿਹਨੂੰ ਛੋਟੇ ਦੀ ਲੋੜ ਆ, ਰੇਟ 'ਚ ਛੋਟਾ ਵੀ ਮਿਲ ਜੂ, ਵੱਡਾ ਚਾਹੀਦਾ 50 55 ਉਹ ਵੀ ਹੈਗਾ, 53 10 ਵੀ ਹੈਗਾ, ਤੇ 4 ਵੀ ਲਾ ਜਾਣਗੇ ਇੱਕ ਦੋ ਦਿਨਾਂ ਨੂੰ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ। ਕਾਲੇ ਢਿੱਡ ਵਾਲਾ ਚਾਹੀਦਾ ਉਹ ਵੀ ਖੜਾ, ਤੇ ਹਰੇ ਢਿੱਡ ਵਾਲਾ ਚਾਹੀਦਾ ਉਹ ਵੀ ਖੜਾ, ਜੇ ਡੀ ਚਾਹੀਦਾ ਡੀ ਵੀ ਖੜਾ।
ਉਹ ਵੀ ਹੈਗਾ ਜੀ, ਉਹ ਵੀ ਖੜਾ ਵੀਰੇ, ਡੀ ਵੀ ਖੜਾ ਵੀਰੇ।
17 ਮਾਡਲ ਦੇ ਵਿੱਚ ਆ, 4,35,000 ਰੁਪਇਆ ਡਿਮਾਂਡ ਆ। ਟਰੈਕਟਰ ਇੰਜਨ ਗੇਅਰ ਦਾ ਓਕੇ ਆ, ਜਮਾ 4 ਲੱਖ ਦਾ, 4 ਲੱਖ ਰੁਪਏ ਦਾ ਬਣ ਜੂ 17 ਮਾਡਲ ਮਿੱਤਰੋ ਆਹ ਡੀ ਟਰੈਕਟਰ।
4 ਲੱਖ ਦਾ ਦੇ ਦਾਂਗੇ ਵੀਰੇ ਮਾਨਤਾਨ, ਜਮਾ 4 ਲੱਖ ਦਾ, ਜਮਾ ਨਵਾਂ ਵੀਰੇ।
ਤੇ 35,000 ਰੁਪਇਆ Discount ਆ, ਜੌਂਡੀਅਰ ਚੋਂ ਤੁਹਾਨੂੰ ਕਰਵਾ ਦਾਂਗੇ। ਤੇ ਅੱਗੇ ਆ ਗਿਆ ਆਹ ਤਾਂ ਯਾਰ ਸੌਂਕੀ ਬੰਦੇ ਤੋਂ ਆਇਆ ਲੱਗਦਾ ਜਮਾ, ਇਹਦੀਆਂ ਲਾਈਟਾਂ ਜਿਹੀਆਂ ਦੱਸੀ ਜਾਂਦੀਆਂ।
ਇਹ ਤਾਂ ਵੀਰੇ ਯਾਰ ਚੱਲੀ 3000 ਘੰਟਾ ਹੋਇਆ, ਉਹ 3000 ਘੰਟਾ ਚੱਲਿਆ ਹੋਇਆ ਵੀਰੇ।
ਸਿਰਫ 3000 ਘੰਟਾ ਚੱਲਿਆ ਤੇ 2016 ਮਾਡਲ ਆ।
8 ਲੱਖ 6 ਲੱਖ 35,000 ਦਾ।
ਜਿਵੇਂ ਮਾਡਲ 16 ਚੱਲਿਆ ਬਹੁਤ ਘੱਟ ਆ।
ਇਹ ਤਾਂ ਵੀਰੇ ਯਾਰ ਤੁਹਾਨੂੰ ਪਤਾ ਹੀ ਆ, ਇੱਧਰ ਪਟਿਆਲਾ ਏਰੀਆ ਚ ਆਇਆ ਹੋਇਆ ਟਰੈਕਟਰ ਸਾਫ।
ਠੀਕ ਹੈ, ਟਾਇਰ ਟੂਰ ਵੀ ਚੰਗੇ ਆ।
ਇੱਧਰ ਟਾਇਰ ਵੀਰੇ ਬਸ ਸਾਡੇ ਹਿਸਾਬ ਨਾਲ ਤਾਂ ਹੈਗਾ 90 ਪੈਸੇ 95 ਪੈਸੇ ਟਾਇਰ।
ਠੀਕ ਹੈ, ਤੇ ਆਹ ਨਵੀਂ ਆ, ਤੇ ਅਗਲੇ ਟਾਇਰ ਤਾਂ ਨਵੀਂ ਆ।
ਆਹ ਤਾਂ ਨਵੀਂ ਆ ਮੂਹਰਲੇ ਵੀਰੇ
ਤੇ ਡਿਮਾਂਡ 6,35,000 ਰੁਪਿਆ।
ਤੇ ਯਾਰ। ਹਾਂਜੀ, ਇਹ ਵੀਰੇ ਪੂਰੇ 6 ਲੱਖ ਦਾ ਦੇ ਦਾਂਗੇ ਵੀਰੇ।
ਤੇ ਇਹ ਕਿੰਨੇ ਕੁ ਦਾ ਬਣ ਜੂ? ਠੀਕ ਹੈ, 35 35 ਕਰਤਾ ਦੋਨਾਂ ਚੋਂ, ਜਿਵੇਂ ਕਹਦੀ 35 35,000 ਰੁਪਿਆ ਦੋਨੇ ਜੌਂਡੀਅਰ ਦਾ Discount ਹੋ ਜੂ।
ਜਮਾ ਵੀਰੇ, ਹਾਂ ਜਮਾ ਜਮਾ ਵੀਰੇ।
ਤੇ ਅੱਗੇ ਆ ਗਿਆ ਜੀ ਅਰਜਨ, ਜਿਵੇਂ ਬਹੁਤ ਭਰਤ ਵਾਲੇ ਵੀਰ ਭਾਲਦੇ ਹੁੰਦੇ ਆ ਅਰਜਨ, ਕਿਉਂਕਿ ਕੰਮ ਜ਼ਿਆਦਾ ਇਹ ਤੋਂ ਉਹੀ ਲੈਂਦੇ ਆ।
ਇਹ 10 ਮਾਡਲ ਤੇ ਇਹ ਹੈਗਾ 605 ਸੈਂਟਰ ਗੇਅਰ ਚ ਆ।
ਠੀਕ ਹੈ, ਠੀਕ ਹੈ।
ਟਾਇਰ ਪਿਛਲੇ ਨਵੇਂ ਨੇ, ਮੂਹਰਲੇ ਹੈਗੇ ਆ ਵੀਰੇ 65 ਕੁ ਪੈਸੇ ਟਾਇਰ।
ਤੇ ਸੈਂਟਰ ਗੇਅਰ ਦੀ ਡਿਮਾਂਡ ਵੀ ਵੱਧ ਆ।
ਡਿਮਾਂਡ ਬਹੁਤ ਆ ਵੀਰੇ ਯਾਰ, ਜ਼ੋਰ ਜ਼ੋਰ ਨੂੰ ਤੁਹਾਨੂੰ ਪਤਾ ਟਰਾਲੀ ਨੂੰ ਹੁੰਦਾ ਖਿੱਚੀ ਰੱਖਦੇ ਆ।
ਤੇ ਸੈਂਟਰ ਗੇਅਰ ਦੇ ਵਿੱਚ ਆ ਟਰਾਲੀ ਦਾ ਤਾਂ ਜਿਵੇਂ ਕਹੀਏ ਬੈਰੀ ਆ, ਕਿੰਨੀ ਕੁ ਡਿਮਾਂਡ ਆ ਹੁਣ ਇਹਦੀ?
ਇਹਦੀ ਵੀਰੇ ਹੈਗੀ ਆ 3,30,000।
3,30,000 ਰੁਪਿਆ।
30,000।
ਤੇ ਪ੍ਰੀਤ ਜਿਵੇਂ ਕਹਿ ਦਈਏ ਦੇਖ ਕੇ ਟਰੈਕਟਰ ਦੀ ਕੰਡੀਸ਼ਨ ਜੀ ਸੋਚ ਕੇ ਜੇ ਬੋਲਿਆ ਵੀ ਸੂਰਜ ਵੱਜ ਵੱਜ ਮੁੜੀ ਜਾਂਦਾ, ਤੇ ਰੇਟ ਹੁਣ ਕਿੰਨਾ ਕਹੀਏ, ਪਹਿਲੀ ਹਿਸਾਬ ਜਿਹੀ ਨਾ ਕਹਦੀ ਐ।
ਮੈਂ ਪਹਿਲੀ ਘਟਾ ਕੇ ਦੱਸ ਦਈਏ, ਪਹਿਲੀ ਘਟਾ ਕੇ ਦੱਸ ਦਈਏ। ਹਾਂਜੀ,
ਤੇ ਇੱਧਰਲੇ ਪਾਸੇ ਅੱਗੇ ਆ ਗਿਆ 4x4 ਤੇ ਸਰਬਾ ਵੀ ਕੋਲ ਹੀ ਖੜਾ ਹੈ ਇਹਦੇ। 23 ਮਾਡਲ ਦੇ ਵਿੱਚ ਆ ਤੇ ਚੱਲਿਆ ਕਿੰਨਾ ਕਹੇ ਟਰਬੋ ਚਾਰਜਰ।
ਚੱਲਿਆ ਤਾਂ ਵੀਰੇ ਬਸ ਤੈਨੂੰ ਪਤਾ ਹੀ ਆ 1200 ਘੰਟਾ ਹੋਇਆ,
ਠੀਕ ਹੈ, 1200 ਘੰਟਾ ਚੱਲਿਆ ਟਰੈਕਟਰ ਮਿੱਤਰੋ, 90 HP ਦੇ ਵਿੱਚ ਆ।
90 HP ਚ ਟਰੈਕਟਰ ਆ।
ਤੇ ਜਹਾਜ਼ ਹੀ ਆ ਜਿਵੇਂ ਕਹਦੀਏ।
ਪਿੱਛੇ ਤਿੰਨ ਤਿੰਨ ਪਲੇਟਾਂ ਪਿੱਛੇ ਨੇ ਵੀਰੇ।
ਠੀਕ ਹੈ।
ਤੇ 10 ਪਲੇਟਾਂ ਮੂਹਰੇ ਨੇ।
ਤਿੰਨ ਤਿੰਨ ਪਲੇਟਾਂ ਵੇਟਾਂ ਦੀਆਂ ਪਿੱਛੇ ਆ ਤੇ 10 ਪਲੇਟਾਂ ਮੂਹਰੇ ਆ, ਤੇ ਜਿੰਨਾ ਵੇਟ ਆ ਨਾਲ ਹੀ ਮਿਲੂ।
ਨਾਲ ਹੀ ਮਿਲੂ। ਮੱਕੀ ਵਾਲੇ ਤੁਹਾਨੂੰ ਪਤਾ ਵੀ ਹੁਣ ਮੱਕੀ ਆ ਰਹੀ ਆ ਮੂਹਰੇ, ਮਸ਼ੀਨਾਂ ਦਾ ਗੇੜੇ ਦਵਾ ਕੇ ਰੱਖਦਾ।
23 ਮਾਡਲ ਦੇ ਵਿੱਚ ਆ। ਠੀਕ ਹੈ। ਠੀਕ ਹੈ।
ਤੇ ਬਹੁਤ ਮੰਗ ਹੁੰਦੀ ਆ, ਤੁਹਾਨੂੰ ਪਤਾ ਫਿਰ ਮੱਕੀ ਵਾਲੇ ਵੇਲੇ ਲਿਆਂਦੇ ਨਹੀਂ ਆਂਦੇ, ਹੁਣ ਪਹਿਲੀ ਲਿਆ ਕੇ ਖੜਾਤੇ।
ਠੀਕ ਹੈ।
ਜਿਹੜੇ ਵੀਰ ਨੂੰ ਚਾਹੀਦਾ ਮਾਨ ਤਾਨ ਕਰ ਦਾਂਗੇ।
ਠੀਕ ਹੈ। ਡਿਮਾਂਡ ਹੈਗੀ ਆ 11,35,000 ਰੁਪਿਆ।
35,000।
ਤਰਨ ਤਾਰਨ ਦਾ ਨੰਬਰ ਆਈ ਟਰੈਕਟਰ ਦਾ।
ਤਰਨ ਤਾਰਨ ਦਾ ਨੰਬਰ ਆ, 10,90,000 ਦਾ ਟਰੈਕਟਰ ਦੇ ਦਾਂਗੇ ਵੀਰੇ।
45,000 ਰੁਪਿਆ ਹੋ ਗਿਆ। 45,000 ਰੁਪਿਆ ਇਹਦੇ ਚ ਮਾਨਤਾਨ ਹੋ ਜੂ।
ਜਮਾ ਖੁਸ਼ ਕਰਕੇ ਤੋਰਾਂਗੇ ਵੀਰੇ ਯਾਰ।
ਠੀਕ ਹੈ, ਖੁਸ਼ ਕਰਕੇ ਭੇਜਣਾ ਬਾਈ ਕਹਿੰਦਾ।
ਇਹ ਮੰਨ ਜਿਹਦੀ ਪਸੰਦ ਕਹਿੰਦੇ 100 ਨਵੀਂ ਚ ਆਇਆ। ਇਹ ਹੈਗਾ ਤਾਂ 2022 ਮਾਡਲ ਆ ਵੀਰੇ।
ਠੀਕ ਹੈ। ਠੀਕ ਹੈ।
ਤੇ ਇਹ ਵੀ ਹੈਗਾ 90 HP ਚ ਟਰੈਕਟਰ। ਇਹਦੇ ਵੀ ਆਈਆਂ, ਇਹਦੇ ਵੀ ਸੇਮ ਹੀ ਆ ਜਮਾ।
90 HP ਦਾ ਤੇ ਵੇਟ ਇਹਦੇ ਵੀ ਲੱਗੇ ਵੇ ਆ, ਤੇ ਝੋਟਾ ਵੀ ਨਾਲ ਲਿਖਿਆ ਮਿਲ ਜੂ ਤੁਹਾਨੂੰ।
ਹਾਂਜੀ,
ਤੇ ਤਿੰਨ ਤਿੰਨ ਪਲੇਟਾਂ ਸੇਮ ਉਵੇਂ ਪਿੱਛੇ ਨੇ 90 HP ਦੇ ਵਿੱਚ ਆ।
90 HP ਚ।
ਟਾਇਰ ਟੂਰ ਤਾਂ ਜਿਵੇਂ ਕਰੀਏ ਪੂਰੇ ਚੰਗੀ ਪਏ ਆ।
ਹਾਂਜੀ,
ਤੇ ਇਹ ਕਿੰਨਾ ਕੁ ਚੱਲਿਆ ਚੁੱਲਿਆ?
ਇਹ ਵੀਰੇ 700 ਘੰਟਾ ਚੱਲਿਆ,
ਠੀਕ ਹੈ, ਇਹ 700 ਘੰਟਾ ਚੱਲਿਆ, ਉਹ ਕਿੰਨਾ ਚੱਲਿਆ ਸੀ?
ਉਹ 1200
700 ਘੰਟਾ ਤੇ ਉਹ 1200 ਘੰਟਾ। ਤੇ ਇਹਦੀ ਡਿਮਾਂਡ ਕਿੰਨੀ ਆ?
1200। ਇਹਦੀ ਵੀਰੇ ਹੈਗੀ ਆ 9,70,000।
9,70,000 ਰੁਪਇਆ ਡਿਮਾਂਡ ਆ।
ਉਹ ਹੈਗਾ 23 ਮਾਡਲ, ਇਹ ਹੈਗਾ 22 ਮਾਡਲ।
ਠੀਕ ਹੈ, ਚੱਲਿਆ ਘੱਟ ਆ, ਸਮਾਈ ਚ ਚੱਲਿਆ ਵਾ।
ਸੰਭਾਈ ਚ ਚੱਲਿਆ ਹੋਇਆ।
ਠੀਕ ਹੈ।
ਬਹੁਤ ਰੇਟ ਵਾਲੇ ਸਾਰਿਆਂ ਨੂੰ ਦੇਖਣਾ ਪੈਂਦਾ, ਤੇ ਜਿਹੜਾ ਵੀ ਬਸ ਸੈੱਟ ਲੱਗੇ ਉਹ ਲੈ ਜੇ ਬਾਈ।
ਠੀਕ ਹੈ।
ਦੋਨੇ ਇੱਕੋ HP ਦੇ ਨੇ, ਬਸ ਉਹਦਾ ਫਰਕ ਹੈ।
ਠੀਕ ਹੈ, ਤੇ ਇੱਕੋ HP ਦੇ ਨੇ। ਤੇ ਆ ਤਾਂ ਜਮੀ ਭਾਜ ਚ ਟਰੈਕਟਰ ਆ ਰੇਟ ਦੇ ਵਿੱਚ ਤੁਹਾਨੂੰ 90 HP ਦਾ 4x4 ਕਿਤੋਂ ਨਹੀਂ ਮਿਲਣਾ।
ਹਾਂਜੀ, ਕਿਤੋਂ ਨਹੀਂ ਮਿਲਦਾ।
ਤੇ BKT ਦੇ ਫਰੰਟ ਟਾਇਰ ਲੱਗੇ ਹੋਏ ਨੇ ਕਮਾਂਡਰ।
ਹਾਂਜੀ, ਪਿਛਲੇ ਵੀ ਨਾਲ ਦੇ ਟਾਇਰ ਨੇ ਵੀਰੇ।
ਠੀਕ ਹੈ, ਟਾਇਰ ਨਾਲ ਦੇ ਨੇ। ਤੇ ਅੱਗੇ ਆ ਗਿਆ ਜੀ ਹਾਲੈਂਡ 3630 ਪਲੱਸ ਵਾਲਾ 55 HP category ਵਾਲਾ, ਨੰਬਰ ਪੰਜਾਬ ਹੀ ਆ।
30 ਪੰਜਾਬ ਨੰਬਰ ਵੀਰੇ, 2016 ਮਾਡਲ।
ਮਾਡਲ ਕਿੰਨਾ? ਠੀਕ ਹੈ, 2016 ਮਾਡਲ ਆ ਤੇ ਟਾਇਰ ਜਮੀ ਨਵੇਂ ਨੇ ਮਗਰਲੇ ਤਾਂ।
ਟਾਇਰ ਪਿਛਲੇ ਨਵੇਂ ਨੇ, ਮੂਹਰਲੇ ਹੈਗੇ ਨੇ 75 ਪੈਸੇ ਟਾਇਰ,
ਅਲਾਇੰਸ ਕੰਪਨੀ ਦੇ ਬੈਕ ਟਾਇਰ ਲੱਗੇ ਨੇ ਜੀ ਤੇ ਗੁੱਡਈਅਰ ਦੇ ਲੱਗੇ ਨੇ ਅਗਲੇ ਟਾਇਰ।
ਗੁੱਡਈਅਰ ਦੇ ਮੂਹਰਲੇ। 3 ਸਪੀਡ ਚ ਟਰੈਕਟਰ ਹੈ, ਯੂਜੀ ਗੇਅਰ ਵਾਲਾ।
ਠੀਕ ਹੈ, 3 ਸਪੀਡ ਦੇ ਵਿੱਚ ਯੂਜੀ ਗੇਅਰ। ਤੇ ਡਿਮਾਂਡ ਕਿੰਨੀ ਆ?
ਹਾਂਜੀ, ਡਿਮਾਂਡ ਹੈਗੀ ਹੈ 5,65,000, 5,40,000 ਦਾ ਦੇ ਦਾਂਗੇ ਵੀਰੇ।
5 ਲੱਖ 65, 5,65,000 ਡਿਮਾਂਡ ਆ ਤੇ 5,40,000 ਦਾ ਟਰੈਕਟਰ ਤੁਹਾਨੂੰ ਮਿੱਤਰੋ ਮਿਲ ਜੂ ਇਹ।
ਹਾਂਜੀ ਹਾਂਜੀ,
ਤੇ ਇਹਦੇ ਚ ਵੀ ਤੁਹਾਨੂੰ ਗੱਲ ਕਰੀਏ 45 ਤੇ 20,000 ਰੁਪਇਆ Discount ਹੋ ਗਿਆ, 20,000 ਰੁਪਇਆ ਮਾਨਤਾਨ ਹੋ ਜੂ।
20,000। ਹਾਂਜੀ, ਬਾਕੀ ਕੋਈ ਚੱਕਰ ਨਹੀਂ, ਸਕਰੀਨਸ਼ਾਟ ਲਿਆਵੇ ਤੇਰਾ ਬਾਈ, ਮਾਨ ਤਾਨ ਹੋਰ ਕਰ ਦਾਂਗੇ, ਖੁਸ਼ ਕਰਕੇ ਤੋਰਾਂਗੇ ਵੀਰੇ।
ਠੀਕ ਹੈ। ਠੀਕ ਹੈ। ਤੇ ਪ੍ਰੀਤ, ਕੰਟੈਕਟ ਨੰਬਰ ਕਿੰਨਾ ਹੁਣ ਆਪਣਾ?
ਆਪਣਾ ਵੀਰੇ ਹੈਗਾ 98761 79425 ਵੀਰੇ।
98761 79425।
25
ਤੇ ਆਉਣਾ ਤੁਸੀਂ ਕਿੱਥੇ ਆ ਮਿੱਤਰੋ? ਵੈਸੇ ਤਾਂ ਵੀਰ ਮੰਡੀ ਤੇ ਮਿਲ ਹੀ ਜਾਣਗੇ ਤੁਹਾਨੂੰ ਸੋਮਵਾਰ ਵਾਲੇ ਦਿਨ ਤਾਂ।
ਮੰਡੀ ਤੇ ਮਿਲ ਜਾਂਗੇ। ਬਾਕੀ ਜੇ ਘਰੇ ਆਉਣਾ ਹੋਵੇ ਸਟੈਂਡਰਡ ਚੌਂਕ ਚ ਆ ਕੇ ਬਠਿੰਡਾ ਰੋਡ ਤੇ ਆਪਾਂ ਨੂੰ ਫੋਨ ਕਰ ਦੇਣਾ, ਉੱਥੋਂ ਆ ਕੇ ਆਪਾਂ ਐਡਰੈਸ ਸਮਝਾਦਾ, ਗ੍ਰਿਡ ਦੇ ਬੈਕ ਸਾਈਡ ਘਰ ਨੇ ਆਪਣੇ।
ਹਾਂਜੀ, ਠੀਕ ਹੈ। ਠੀਕ ਹੈ। ਤੇ ਘਰੇ ਆ ਕੇ ਸਿੱਧਾ ਆਪਦਾ ਚੈੱਕ ਕਰਕੇ ਕੋਈ ਵੀ ਟਰੈਕਟਰ ਲੈ ਕੇ ਜਾਣਾ ਮਿੱਤਰੋ, ਜਿਵੇਂ ਕਿ ਲਾਈਨਾਂ ਲੱਗੀਆਂ ਪਈਆਂ ਤੇ ਘਰੇ ਵੀਰ ਦੇ ਵੀਡੀਓ ਬਣਾ ਰਹੇ ਆ, ਆ ਕੇ ਆਪਦੀ ਤਸੱਲੀ ਨਾਲ ਟਰੈਕਟਰ ਕੋਈ ਵੀ ਲਿਜਾ ਸਕਦੇ ਹੋ।
ਹਾਂਜੀ ਹਾਂਜੀ।
ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ ਵੀ ਪ੍ਰੀਤ।